ਹਾਂਜੀ ਬਾਈ, ਆਪਣੀ ਗੋਭੀ ਤਿਆਰ ਹੋ ਗਈ ਆ। ਅੱਜ ਇਹਦੀ ਪਹਿਲੀ ਤੜਾਈ ਕਰਨ ਲੱਗੇ ਆ। ਦੇਖਦੇ ਹਾਂ ਕਿੰਨਾ ਕੁ ਝਾੜ ਨਿਕਲਦਾ, ਕੀ ਇਹ ਵੇਟ ਕੱਢਦੀ ਹੈ ਅਤੇ ਕੀ ਇਹਦਾ ਰੇਟ ਲੱਗਦਾ। ਫੁੱਲ ਬਹੁਤ ਵਧੀਆ ਤਿਆਰ ਹੋਏ ਆ, ਚਿੱਟਾ ਵੀ ਬਹੁਤ ਆ ਫੁੱਲ। ਅਤੇ ਬੰਦੇ ਲਾਏ ਹੋਏ ਆ ਤਿੰਨ ਆਪਾਂ, ਅਤੇ ਭਰਦੇ ਹਾਂ ਲਿਫਾਫੇ, ਦੇਖਦੇ ਹਾਂ ਕੀ ਨਤੀਜੇ ਦਿੰਦੀ ਹੈ ਗੋਭੀ। ਪਹਿਲੀ ਵਾਰੀ ਕੀਤੀ ਸੀ ਆਪਾਂ ਗੋਭੀ ਦੀ ਖੇਤੀ। ਅਖੀਰ 'ਤੇ ਦੱਸਾਂਗੇ ਲਾਸਟ ਜਦੋਂ ਆਪਾਂ ਤੜਾਈ ਕੀਤੀ ਉਹਦਾ ਕੀ ਵੱਟਿਆ ਅਤੇ ਕੀ ਖੱਟਿਆ। ਆਹ ਵੇਖੋ ਜੀ, ਗਰੋਥ ਤਾਂ ਵਧੀਆ ਹੋਈ ਆ, ਬਹੁਤ ਵਧੀਆ ਤਿਆਰ ਹੋ ਗਈ ਆ। ਇੱਕ ਕਿੱਲਾ ਲਾਇਆ ਸੀਗਾ ਜੀ ਆਪਾਂ ਇਹ ਗੋਭੀ ਦਾ, ਜਿਹੜੀ 'ਚੋਂ ਆਪਦੀ ਪਨੀਰੀ ਸੀ ਉਹ ਆਪਾਂ ਪਹਿਲਾਂ ਵੱਢ ਲਈ ਹੈ, ਇਹ ਆਪਾਂ ਲੈ ਕੇ ਲਾਈ ਸੀਗੀ। ਦੋ ਤਿੰਨ ਵੈਰਾਈਟੀਆਂ ਮਿਕਸ ਜੀਆਂ ਅਤੇ ਚਲੋ, ਪਰ ਫਿਰ ਵੀ ਨਤੀਜਾ ਵਧੀਆ ਰਹਿੰਦਾ। ਠੀਕ ਹੈ ਜੀ, ਓਕੇ ਜੀ।